ਵੀਰੋ, ਇੱਕ ਵਾਰ ਮੇਰੇ ਤੇ ਇਲਜ਼ਾਮ ਲਾ ਦਿਓ ਕਿ ਮੈਂ ਝੂਠ ਬੋਲ ਰਿਹਾ। ਮੈਂ ਓਨਾ ਹੀ ਬੋਲਦਾ ਜਿੰਨਾ ਮੈਂ ਕਰ ਸਕਦਾ, ਔਰ ਜਿੰਨਾ ਕਰ ਸਕਦਾ ਮੈਂ ਉਹੀ ਵਾਅਦਾ ਕਰਦਾ, ਮੈਂ ਵੱਧ ਨਹੀਂ ਕਰਦਾ। ਵੀਰੋ, ਜੇ ਮੈਂ ਵੋਟਾਂ ਕਰਕੇ ਕੰਮ ਕਰਨਾ ਹੁੰਦਾ, ਚਲ ਵੋਟਾਂ ਐ, ਲੋਕਾਂ ਦਾ ਕੀ ਹੈ, ਲੋਕ ਸੱਚ ਮੰਨ ਲੈਣਗੇ। ਮੈਂ ਹਜ਼ਾਰ ਰੁਪਈਆ ਮਹੀਨਾ ਜਿਹੜਾ ਗਰੰਟੀ ਦਿੱਤੀ, ਹਾਲਾਂਕਿ ਉਹ ਪੰਜ ਸਾਲ ਦੇ ਵਿੱਚ ਵਿੱਚ ਪੂਰੀ ਕਰਨੀ ਹੁੰਦੀ ਹੈ। ਮੈਂ ਜੋ ਮਾਵਾਂ ਭੈਣਾਂ ਨੂੰ ਸਨਮਾਨ ਦੀ ਹਜ਼ਾਰ ਰੁਪਏ ਦੀ ਗਰੰਟੀ ਮੈਂ ਵੋਟਾਂ ਤੋਂ ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦਾ, ਵੋਟਾਂ ਤੋਂ ਮਹੀਨਾ ਬਾਅਦ ਬੰਦ ਕਰ ਦਿੰਦੇ ਵੀ ਨਹੀਂ ਜੀ, ਹਜੇ ਇੱਕ ਤਕਨੀਕੀ ਤੌਰ ਤੇ ਠੀਕ ਨਹੀਂ, ਤੇ ਇਹ ਧੋਖਾ ਹੋ ਜਾਂਦਾ ਲੋਕਾਂ ਨਾਲ। ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਨਹਿਰੀ ਪਾਣੀ ਨਾਲ, ਨਹਿਰੀ ਪਾਣੀ ਜਦੋਂ ਹੁਣ ਉਨਾਹਠ ਪਰਸੈਂਟ ਤੇ ਪਹੁੰਚ ਗਏ, ਜਿੱਦੇ ਸਹੁੰ ਚੁੱਕੀ ਸੀ ਇੱਕੀ ਪਰਸੈਂਟ ਤੇ ਸੀ, ਹੁਣ ਉਨਾਹਠ ਪਰਸੈਂਟ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਜਾਂਦਾ। ਉਹ ਜਿੱਦੇ ਸੱਤਰ ਹੋ ਗਿਆ, ਅਕਤੂਬਰ 'ਚ ਹੋ ਜਾਊਗਾ, ਇਸ ਇਸ ਸੀਜ਼ਨ ਦੇ ਐਂਡ ਤੱਕ, ਆ ਝੋਨੇ ਦੇ ਸੀਜ਼ਨ ਦੇ ਐਂਡ ਤੱਕ ਸੱਤਰ ਪਰਸੈਂਟ ਹੋ ਜੂ। ਉਹਦੇ ਨਾਲ ਪੰਜਾਬ 'ਚ ਸਾਢੇ ਚੌਦਾਂ ਲੱਖ ਟਿਊਬਵੈਲ ਨੇ, ਉਹ ਚੋਂ ਛੇ ਲੱਖ ਟਿਊਬਵੈਲ ਦੇ ਲਗਭਗ ਬੰਦ ਹੋ ਜਾਣਗੇ, ਕਿਉਂਕਿ ਨਹਿਰ ਦਾ ਪਾਣੀ ਆ ਗਿਆ ਖੇਤ, ਤਾਂ ਫਿਰ ਟਿਊਬਵੈਲ ਚਲਾਉਣ ਦੀ ਕੀ ਲੋੜ ਹੈ? ਉਹਦੇ ਨਾਲ ਵੀਰੋ ਬਿਜਲੀ ਦਾ ਜਿਹੜੀ ਸਬਸਿਡੀ ਦਿੰਨੇ ਆ ਘੱਟੋ ਘੱਟ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ, ਤੇ ਉਹ ਬਚੂਗਾ। ਉਹਦੇ ਨਾਲ ਬਵੰਜਾ ਸੌ ਤੋਂ ਪਚਵੰਜਾ ਸੌ ਕਰੋੜ ਰੁਪਈਏ ਦੀ ਜਿਹੜੀ ਸਾਲ ਦਾ ਬਜਟ ਹੈ, ਉਹਦੇ ਨਾਲ ਫਿਰ ਮੈਂ ਮਾਵਾਂ ਭੈਣਾਂ ਨੂੰ ਸਨਮਾਨ ਹਜ਼ਾਰ ਰੁਪਈਏ ਵਾਲੀ ਰਾਸ਼ੀ ਦੇਵਾਂਗਾ। ਔਰ ਇੱਕ ਵਾਰੀ ਸ਼ੁਰੂ ਹੋ ਗਈ ਜਦੋਂ ਇਹ ਸਕੀਮ, ਜਿਵੇਂ ਬਿਜਲੀ ਦੇ ਬਿੱਲ ਨੇ, ਬਿਜਲੀ ਦੇ ਬਿੱਲ ਹਰ ਮਹੀਨੇ ਆਉਂਦੇ ਨੇ ਪਰ ਜ਼ੀਰੋ ਆਉਂਦੇ ਨੇ, ਮਾਈਨਸ ਵੀ ਲਿਖਿਆ ਹੁੰਦਾ ਵੀਰੋ। ਉਹ ਜਦੋਂ ਕੇਰਾਂ ਸ਼ੁਰੂ ਹੋ ਗਈ ਸਕੀਮ ਹਜ਼ਾਰ ਰੁਪਏ ਵਾਲੀ, ਫਿਰ ਬੰਦ ਨਹੀਂ ਹੋਣੀ ਮੁੜ ਕੇ, ਕਿਸੇ ਦੀ ਹਿੰਮਤ ਨਹੀਂ ਪਊ ਕਿ ਉਹਨੂੰ ਬੰਦ ਕਰ ਸਕੇ। ਮੇਰੇ ਮੇਰੇ ਘਰੇ ਇੱਕ ਮੁੰਡਾ ਕੰਮ ਕਰਦਾ, ਮੇਰੇ ਘਰੇ ਕੰਮ ਕਰਦਾ, ਸਾਡੇ ਪਿੰਡਾਂ ਵੱਲ ਦਾ, ਬਡਰੁੱਖਾਂ ਪਿੰਡ ਹੈ ਸੰਗਰੂਰ ਦੇ ਵਿੱਚ। ਮੈਂ ਉਹਨੂੰ ਪੁੱਛਿਆ, ਮੈਂ ਤੇਰਾ ਬਿਜਲੀ ਦਾ ਬਿੱਲ ਆ ਗਿਆ? ਕਹਿੰਦਾ ਹਾਂਜੀ ਆ ਗਿਆ। ਮੈਂ ਕਿੰਨਾ? ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ ਹੈ, ਮੇਰੇ ਭਾਈ ਨੂੰ ਪਤਾ ਹੈ। ਮੈਂ ਕਿਹਾ ਤੂੰ ਫੋਟੋ ਮੰਗਾ, WhatsApp ਤੇ ਫੋਟੋ ਮੰਗਾਈ। ਕਹਿੰਦਾ ਜੀ ਚਾਲੀ ਰੁਪਏ ਲਿਖਿਆ ਹੋਇਆ, ਮੂਹਰੇ ਇੱਕ ਡੰਡੀ ਜੀ ਹੈ। ਉਹ ਮੈਂ ਕਿਹਾ ਡੰਡੀ ਦਾ ਮਤਲਬ ਪਤਾ ਕੀ ਹੁੰਦਾ? ਕਹਿੰਦੇ ਨਾ ਜੀ। ਮੈਂ ਕਿਹਾ ਇਹ ਲਿਖਿਆ ਹੋਇਆ ਮਾਈਨਸ ਚਾਲੀ, ਮਤਲਬ ਬਿਜਲੀ ਬੋਰਡ ਨੇ ਚਾਲੀ ਰੁਪਏ ਤੁਹਾਡੇ ਦੇਣੇ ਨੇ। ਉਹ ਕਹਿੰਦਾ ਪਰਮਾਤਮਾ ਦਾ ਸ਼ੁਕਰ ਹੈ ਸਾਡੇ ਵੀ ਕਿਸੇ ਨੇ ਦੇਣੇ ਨੇ, ਅਸੀਂ ਤਾਂ ਕਹਿੰਦਾ ਕਰਜ਼ੇ ਨਾਲ ਬਾਲ-ਬਾਲ ਕਹਿੰਦਾ ਪਹਿਲਾਂ ਢੱਕੇ ਰਹਿੰਦੇ ਸੀ, ਬਿੰਨੇ ਰਹਿੰਦੇ ਸੀ। ਸੋ ਵੀਰੋ, ਆ ਜੇ ਨੀਤਾਂ ਸਾਫ਼ ਹੋਣ ਤਾਂ ਇਦਾਂ ਹੋ ਸਕਦਾ, ਸਾਰਾ ਕੁਝ ਹੋ ਸਕਦਾ। ਵੀਰੋ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ, ਤਰਤਾਲੀ ਹਜ਼ਾਰ ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਤੁਹਾਡੇ ਚੋਂ ਵੀ ਕਿਸੇ ਦੇ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ ਨੌਕਰੀ ਮਿਲੀ ਹੋਣੀ। ਇੱਕ ਰੁਪਈਏ ਦਾ ਵੀ ਕੋਈ ਇਲਜ਼ਾਮ ਲਾ ਦੇ ਕਿ ਇੱਕ ਰੁਪਈਆ ਰਿਸ਼ਵਤ ਦਾ ਲੱਗਿਆ, ਕੋਈ ਪੰਜਾਬ ਪੁਲਿਸ ਚ ਇੰਸਪੈਕਟਰ ਲੱਗਿਆ, ਕੋਈ ਪਟਵਾਰੀ ਬਣਿਆ, ਕੋਈ ਐਸਡੀਓ ਲੱਗਿਆ, ਇੱਕ ਰੁਪਈਏ ਦੇ ਵੀ ਆਪ ਆਵਾਜ਼ਾਰ ਨਹੀਂ ਹੈਗੇ, ਇੱਕ ਰੁਪਈਏ ਦੇ।
ਲਓ ਜੀ, ਮੈਨੂੰ ਫੜਾ ਦਿਓ, ਬਾਅਦ ਚ ਫਿਰ ਨਾ ਡਿਸਟਰਬ ਨਾ ਹੋ, ਮੈਨੂੰ ਫੜਾ ਦਿਓ। ਆ ਇਹਨਾਂ ਐ ਸ਼ਖਸੀਅਤ ਨੂੰ ਜਾਣਦੇ ਹੋ? ਇਹਨਾਂ ਨੇ ਇਹਨਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ ਸੀ ਤੇ ਆ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਇਹਨਾਂ ਦੁਆਰਾ ਲਿਖਿਆ ਹੋਇਆ ਬਰਾਬਰੀ ਦਾ ਜਿਹੜਾ ਸੰਵਿਧਾਨ ਹੈ, ਉਹਨੂੰ ਬਚਾਉਣ ਦੀਆਂ ਵੋਟਾਂ ਪੈ ਰਹੀਆਂ ਨੇ। ਇਹ ਸੰਵਿਧਾਨ ਖਤਮ ਕਰ ਦੇਣਗੇ। ਵੀਰੋ, ਆਓ ਇਕੱਠੇ ਹੋ ਕੇ ਆਪਾਂ ਸੰਵਿਧਾਨ ਬਚਾਈਏ, ਬਾਬਾ ਸਾਹਿਬ ਦਾ ਲਿਖਿਆ ਹੋਇਆ ਲੋਕਤੰਤਰ ਬਚਾਈਏ। ਬਾਬਾ ਸਾਹਿਬ ਨੇ ਕਿਹਾ ਸੀ ਬਾਬਾ ਸਾਹਿਬ ਨੇ ਕਿਹਾ ਸੀ ਕਿ ਜਿਹੜੀ ਸਿੱਖਿਆ, ਜਿਹੜੀ ਵਿੱਦਿਆ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਗਿਆ ਉਹ ਤਾਂ ਦਹਾੜੂਗਾ ਹੀ ਦਹਾੜੂਗਾ। ਇਹ ਗੱਲ ਕਹੀ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ। ਸੋ ਆਪਾਂ ਸਕੂਲਾਂ ਵੱਲ ਧਿਆਨ ਦੇ ਰਹੇ ਹਾਂ, ਦਲਿਤਾਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਕੋਈ ਵੀ ਪੀਲਾ ਕਾਰਡ, ਹਰਾ ਕਾਰਡ ਗਰੀਬੀ ਦੂਰ ਨਹੀਂ ਕਰ ਸਕਦਾ। ਸਿਰਫ ਗਰੀਬ ਦਾ ਬੱਚਾ ਗਰੀਬੀ ਦੂਰ ਕਰ ਸਕਦਾ, ਜੇ ਉਹਨੂੰ ਕੁਆਲਿਟੀ ਐਜੂਕੇਸ਼ਨ ਮਿਲ ਜੇ, ਉਹਨੂੰ ਵਧੀਆ ਪੜ੍ਹਾਈ ਮਿਲ ਜੇ ਤੇ ਉਹ ਇੰਜੀਨੀਅਰ ਬਣ ਜੇ, ਡਾਕਟਰ ਬਣ ਜੇ, ਜੇਈ ਕਲੀਅਰ ਕਰ ਜੇ। ਦੋ ਤਿੰਨ ਲੱਖ ਰੁਪਇਆ ਮਹੀਨੇ ਦਾ ਜਦੋਂ ਆਉਣ ਲੱਗ ਗਿਆ ਤਾਂ ਸਾਰੇ ਪਰਿਵਾਰ ਦੀ ਜਿਹੜੀ ਪੁਰਾਣੀ ਪੀੜ੍ਹੀਆਂ ਤੋਂ ਚੱਲੀ ਆ ਰਹੀ ਗਰੀਬੀ ਚੱਕੀ ਜਾਊਗੀ ਵੀਰੋ। ਇਸੇ ਤਰ੍ਹਾਂ ਹੀ ਹਸਪਤਾਲਾਂ ਦਾ ਇਸੇ ਤਰ੍ਹਾਂ ਹੀ ਹਸਪਤਾਲਾਂ ਦੇ ਵਿੱਚ ਆਮ ਆਦਮੀ ਕਲੀਨਿਕ ਖੁੱਲ ਰਹੇ ਨੇ। ਕੌਣ ਜਾਂਦਾ ਉੱਥੇ? ਗਰੀਬ ਜਾਂਦਾ। ਸੋ ਗਰੀਬਾਂ ਨੂੰ, ਬਾਜੀ ਮੈਨੂੰ ਬੋਲ ਲੈਣ ਦਿਓ, ਮੈਨੂੰ ਬੋਲ ਲੈਣ ਬੋਲ ਲੈਣ ਦਿਓ, ਫਿਰ ਤੁਸੀਂ ਜੋ ਮਰਜ਼ੀ ਭੜਾਸ ਕਰ ਲਿਓ, ਕੋਈ ਗੱਲ ਨਹੀਂ। ਵੀਰੋ, ਗਰੀਬ ਬੰਦਾ ਹੀ ਜਾਂਦਾ ਇਲਾਜ ਕਰਾਉਣ ਸਰਕਾਰੀ 'ਚ। ਮੈਂ ਇੱਕ ਦਿਨ ਸੋਚਿਆ ਕਿ ਭਗਵੰਤ ਮਾਨ ਨਾਲ ਇਸ ਤੋਂ ਵੱਡਾ ਵੱਡਾ ਮੌਕਾ ਨਹੀਂ ਮਿਲ ਸਕਦਾ ਲੋਕਾਂ ਦੀ ਸੇਵਾ ਦਾ। ਮੈਂ ਆ ਗੱਲ ਧਿਆਨ ਨਾਲ ਸੁਣ ਲਿਓ, ਮੈਂ ਪੰਜਾਬ ਦੇ ਲੋਕਾਂ ਦੀ, ਗਰੀਬਾਂ ਦੀ, ਦਲਿਤਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਹੁਣ ਮਜਬੂਰੀ ਹੈ ਕਿ ਸਰਕਾਰੀ ਹਸਪਤਾਲ 'ਚ ਇਲਾਜ ਕਰਾਉਣਾ ਪੈਂਦਾ ਹੈ, ਪ੍ਰਾਈਵੇਟ 'ਚ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ। ਮਜਬੂਰੀ ਹੈ, ਭਾਵੇਂ ਉਹਦੇ ਵਾਸਤੇ ਜ਼ਮੀਨ ਵੇਚਣੀ ਪੈ ਜੇ, ਜਿਹੜੇ ਦੋ ਚਾਰ ਗਹਿਣੇ ਨੇ ਪਰਿਵਾਰ ਕੋਲੇ ਉਹ ਵੇਚਣੇ ਪੈ ਜਾਣ, ਪਰ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈਂਦਾ, ਮਜਬੂਰੀ ਹੈ। ਹੁਣ ਮਜਬੂਰੀ ਹੈ ਕਿ ਪ੍ਰਾਈਵੇਟ 'ਚ ਬੱਚੇ ਪੜਾਉਣੇ ਪੈਂਦੇ ਆ ਸਕੂਲ 'ਚ, ਫੀਸਾਂ ਮਹਿੰਗੀਆਂ ਨੇ, ਕਿਉਂਕਿ ਸਰਕਾਰੀ ਤੇ ਯਕੀਨ ਨਹੀਂ ਰਿਹਾ ਤੇ ਲੋਕ ਕਹਿੰਦੇ ਯਾਰ ਚਲੋ ਆਪਦੀ ਤਾਂ ਕਿਵੇਂ ਨਾ ਕਿਵੇਂ ਕੱਟ ਜੂਗੀ, ਜਵਾਕ ਨੂੰ ਪੜਾ ਲਈਏ। ਮੈਂ ਦੋਨੇ ਮਜਬੂਰੀਆਂ ਮੈਂ ਮਰਜ਼ੀ 'ਚ ਬਦਲਣੀਆਂ ਚਾਹੁੰਦਾ। ਆਉਣ ਵਾਲੇ ਕੁਝ ਮਹੀਨਿਆਂ ਤੱਕ ਤੁਹਾਡੀ ਮਰਜ਼ੀ ਹੋਊਗੀ ਇਲਾਜ ਪ੍ਰਾਈਵੇਟ 'ਚ ਕਰਾਉਣਾ ਹੈ ਜਾਂ ਸਰਕਾਰੀ 'ਚ ਕਰਾਉਣਾ ਹੈ, ਇਲਾਜ ਇੱਕੋ ਜਿਹਾ ਹੋਊਗਾ ਪਰ ਔਰ ਸਰਕਾਰੀ 'ਚ ਪੈਸੇ ਵੀ ਨਹੀਂ ਲੱਗਣੇ, ਮੁਫਤ ਇਲਾਜ ਹੋਊਗਾ ਜਿਵੇਂ ਦਿੱਲੀ 'ਚ ਹੁੰਦਾ ਹੈ।
ਬਿਲਕੁਲ ਐਵੇਂ ਜਿਵੇਂ ਬਿਲਕੁਲ ਐਵੇਂ ਜਿਵੇਂ ਆਪਾਂ ਸਕੂਲਾਂ ਦਾ ਕਰ ਦੇਣਾ ਕਿ ਤੁਹਾਡੀ ਮਜਬੂਰੀ ਨਹੀਂ, ਤੁਹਾਡੀ ਮਰਜ਼ੀ ਹੈ, ਪ੍ਰਾਈਵੇਟ 'ਚ ਪੜਾਉਣਾ ਬੱਚਾ ਪ੍ਰਾਈਵੇਟ ਪੜ੍ਹਾ ਲਓ, ਸਰਕਾਰੀ 'ਚ ਪੜਾਉਣਾ ਸਰਕਾਰੀ 'ਚ ਪੜਾਓ, ਪਰ ਪੜ੍ਹਾਈ ਇੱਕੋ ਜਿਹੀ ਹੋਊਗੀ ਤੇ ਸਰਕਾਰੀ 'ਚ ਫੀਸ ਨਹੀਂ ਲੱਗੂਗੀ, ਪੜ੍ਹਾਈ ਦਾ ਕੋਈ ਫਰਕ ਨਹੀਂ ਹੋਊਗਾ। ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ। ਜੇ ਚੰਗੀ ਲੱਗੀ ਗੱਲ ਤਾਂ ਤਾੜੀਆਂ ਮਾਰ ਕੇ ਮੇਰਾ ਸਾਥ ਦਿਓ। ਸੋ ਵੀਰੋ ਵੀਰੋ ਤਰਤਾਲੀ ਹਜ਼ਾਰ ਨੌਕਰੀਆਂ, ਉਸ ਤੋਂ ਬਾਅਦ ਬਿਜਲੀ ਦੇ ਬਿੱਲ, ਅੱਧੀ ਤੋਂ ਵੱਧ ਕਮਾਈ ਬਿਜਲੀ ਦੇ ਬਿੱਲ 'ਚ ਚਲੀ ਜਾਂਦੀ ਸੀ। ਵੀਰੋ ਤਿੰਨ ਸੌ ਯੂਨਿਟ ਪਰ ਮੰਥ, ਯਾਨੀ ਕਿ ਛੇ ਸੌ ਯੂਨਿਟ, ਭਾਵੇਂ ਕੋਈ ਅਮੀਰ ਹੈ ਭਾਵੇਂ ਗਰੀਬ ਹੈ, ਭਾਵੇਂ ਏਸੀ ਵੀ ਲੱਗੇ ਹੋਏ ਤੁਹਾਡੇ ਘਰੇ, ਪਰ ਜੇ ਤੁਹਾਡਾ ਬਿਜਲੀ ਦਾ ਜਿਹੜਾ ਮੀਟਰ ਹੈ ਉਹ ਛੇ ਸੌ ਤੋਂ ਥੱਲੇ ਹੈ ਤਾਂ ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ, ਜਿਨ੍ਹਾਂ ਜਿਨ੍ਹਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਨੇ, ਹੱਥ ਖੜੇ ਕਰਕੇ ਤਾੜੀਆਂ ਮਾਰ ਦਿੰਦਾ ਸਾਰੇ ਵਾਂਗੂ। ਬਿਲਕੁਲ ਇਸੇ ਤਰ੍ਹਾਂ ਹੀ ਹੋਰ ਸਹੂਲਤਾਂ ਜਿਹੜੀਆਂ ਗਰੀਬਾਂ ਨੂੰ, ਇਹਨਾਂ ਨੇ ਕਾਰਡ ਕੱਟਤੇ ਸੀ, ਕਈ ਲੋਕਾਂ ਨੇ ਗਲਤ ਬਣਾ ਲਏ। ਮੈਂ ਆਰਡਰ ਕਰਤਾ ਕਿ ਜਿਹਦੇ ਕੋਲੇ ਪਹਿਲਾਂ ਕਾਰਡ ਸੀ ਉਹਦਾ ਕਾਰਡ ਭਾਵੇਂ ਉਹਦੇ ਹੱਥ 'ਚ ਬਾਅਦ 'ਚ ਆਵੇ, ਪਰ ਉਹਨੂੰ ਪਤਾ ਹੀ ਹੁੰਦਾ ਸਾਰੇ ਪਿੰਡ 'ਚ ਕਿ ਕਿਹਦੇ ਕਿਹਦੇ ਪਹਿਲਾਂ ਕਾਰਡ ਜਾਂ ਕਿਹੜਾ ਗਰੀਬ ਹੈ, ਉਹਨਾਂ ਸਾਰਿਆਂ ਨੂੰ ਰਾਸ਼ਨ ਜਿਹੜਾ ਉਹ ਬਿਲਕੁਲ ਫਰੈਸ਼, ਜਿਹੜੀ ਕਣਕ ਹੁਣ ਆਈ ਹੈ ਮੰਡੀਆਂ 'ਚ ਉਹੀ ਕਣਕ ਗਰੀਬਾਂ ਨੂੰ ਉੱਥੇ ਮਿਲੂਗੀ। ਜਿਹੜੀ ਜਿਹੜੇ ਕਣਕ ਦਾ ਜਿਹੜੀ ਕਣਕ ਦੀ ਰੋਟੀ ਮੇਰੇ ਘਰੇ ਬਣਦੀ ਹੈ ਉਹੀ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਬਣੂਗੀ। ਇਹ ਨਹੀਂ ਹੈਗਾ ਕਿ ਗਲੀ ਸੜੀ ਮਿੱਟੀ ਵਾਲੀ ਸੁਸਰੀ ਲੱਗੀ ਹੋਈ ਕਣਕ ਇਹੋ ਜਿਹੀ ਦੇਤੀ ਜਿਹਨੂੰ ਡੰਗਰ ਵੀ ਨਹੀਂ ਖਾਂਦੇ। ਸੋ ਇਹ ਅਨਮਨੁੱਖੀ ਵਿਹਾਰ ਨਹੀਂ ਕਰਨਾ। ਮੈਂ ਖਜ਼ਾਨਾ ਭਰੂੰਗਾ ਵੀ ਤੇ ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਕਰੂੰਗਾ ਵੀ, ਮੈਂ ਤਾਂ ਨਹੀਂ ਹਟਦਾ। ਬਾਕੀ ਆ ਕਾਂਗਰਸੀਆਂ ਤੇ ਅਕਾਲੀਆਂ ਤੇ ਆ ਬੀਜੇਪੀਆਂ ਤੇ ਯਕੀਨ ਨਾ ਕਰਿਓ, ਇਹ ਤਾਂ ਲੁੱਟਣ ਤੇ ਲੱਗੇ ਆ। ਤੁਸੀਂ ਬਹੁਤ ਸਾਰੀਆਂ ਪਾਰਟੀਆਂ 'ਚ ਰਹੇ ਹੋਵੋਗੇ ਪਹਿਲਾਂ, ਹੋਰ ਹੱਲ ਹੀ ਹੈ ਨਹੀਂ ਸੀਗਾ। ਵਰਕਰਾਂ ਵਲੰਟੀਅਰਾਂ ਨੂੰ ਸਿੱਧਾ ਹੀ ਫੋਨ ਆ ਜਾਂਦਾ, ਦਸ ਬੱਸਾਂ ਭਰ ਲਿਆਇਓ ਰੈਲੀ ਤੇ ਫਲਾਨੀ ਤੇ, ਉਹ ਕਿੱਥੋਂ ਭਰੂ ਕਿਵੇਂ ਭਰੂ ਇਹ ਨਹੀਂ ਪੁੱਛਦੇ। ਤੇ ਵੀਰੋ ਜਦੋਂ ਕੋਈ ਛਾਵੇਂ ਜਾਣ ਦੀ ਗੱਲ ਹੁੰਦੀ ਹੈ, ਕੋਈ ਚੇਅਰਮੈਨੀ ਜਾਂ ਕੋਈ ਹੋਰ ਕੋਈ ਅਹੁਦਾ ਦੇਣ ਦੀ ਗੱਲ, ਉਦੋਂ ਕਹਿੰਦੇ ਤੁਸੀਂ ਟਕਸਾਲੀ ਨਹੀਂ ਹੈਗੇ। ਉਦੋਂ ਇਹਨਾਂ ਦੇ ਪੁੱਤ ਭਤੀਜੇ ਸਾਲੇ ਜੀਜੇ ਆ ਜਾਂਦੇ ਆ ਤੇ ਉਹ ਜਿਹੜੇ ਵਰਕਰ ਵਲੰਟੀਅਰ ਵਿਚਾਰੇ ਐਂ ਰਹਿ ਜਾਂਦੇ ਆ। ਸੋ ਵੀਰੋ ਜਿਹੜਾ ਕੰਮ ਕਰੂਗਾ, ਮੂਹਰੇ ਮੇਰੇ ਖੜੇ ਹੋ, ਬਹੁਤ ਸਾਰੇ ਆਪਦੇ ਪੱਲਿਓਂ ਤੇਲ ਪਵਾ ਕੇ ਆਏ ਹੋਵੋਗੇ ਅੱਜ, ਮੈਨੂੰ ਪਤਾ ਹੈ, ਮੈਂ ਭੁੱਲਦਾ ਨਹੀਂ। ਕੱਲੇ ਕੱਲੇ ਦੀ ਮਿਹਨਤ ਦਾ ਮੁੱਲ ਪਊਗਾ, ਮੇਰੇ ਤੇ ਯਕੀਨ ਰੱਖਿਓ, ਯਕੀਨ ਜਿਹੜਾ ਤੁਸੀਂ ਮੇਰੇ ਤੇ ਕੀਤਾ ਹੋਇਆ ਹੈ।
ਸੋ ਵੀਰੋ, ਪੈਸੇ ਕਮਾਉਣ ਨਹੀਂ ਆਏ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡਤੇ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ, ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਿਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ, ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਫਿਰ ਪੂਰੇ ਉੱਤਰ ਪੂਰਬ ਪੱਛਮ ਦੱਖਣ ਦੀਆਂ ਗਲੀਆਂ ਗਲੀਆਂ 'ਚ ਜਾ ਕੇ, ਪਿੰਡਾਂ ਪਿੰਡਾਂ 'ਚ ਜਾ ਕੇ ਉਦਾਸੀਆਂ ਕਰਕੇ ਸੱਚ ਦਾ ਹੋਕਾ ਕਿਰਤ ਕਰੋ ਦਾ ਕੌਣ ਦਿੰਦਾ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਵੀਰੋ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਅੱਡ ਹੀ ਨਜ਼ਾਰਾ ਹੁੰਦਾ। ਸੋ ਮੈਂ ਤਾਂ ਖੜ ਗਿਆ ਔਰ ਤੁਸੀਂ ਮੇਰੇ ਨਾਲ ਖੜ ਗਏ, ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਆਪਾਂ ਮਿਲ ਕੇ ਸਾਰਾ ਕੁਝ ਠੀਕ ਕਰ ਲਾਂਗੇ। ਵਿਦੇਸ਼ਾਂ 'ਚੋਂ ਮੁੰਡੇ ਹੁਣ ਵਾਪਸ ਆਉਣ ਨੂੰ ਤਿਆਰ ਨੇ, ਬਹੁਤ ਸਾਰੇ ਆ ਵੀ ਗਏ, ਕਹਿੰਦੇ ਅਸੀਂ ਤਾਂ ਮੁੜ ਕੇ ਆਵਾਂਗੇ ਜੀ। ਮੈਂ ਕਿਹਾ ਆ ਜਾਓ, ਆਪਣਾ ਘਰ ਹੀ ਠੀਕ ਕਰੀਏ, ਕੋਈ ਬਗਾਨਾ ਬੰਦਾ ਨਹੀਂ ਘਰ ਠੀਕ ਕਰਦਾ ਹੁੰਦਾ, ਆਪ ਹੀ ਠੀਕ ਕਰਾਂਗੇ। ਪੰਜਾਬੀ ਜਿਹੜੀ ਮਾਂ ਬੋਲੀ ਹੈ ਉਹਦਾ ਵੀ ਮੂੰਹ ਮਹਾਂਦਰਾ ਸ਼ਿੰਗਾਰਾਂਗੇ ਤੇ ਪੰਜਾਬ ਦਾ ਜਿਹੜਾ ਵਿਹੜਾ ਹੈ ਉਹਨੂੰ ਸੰਭਰਾਂਗੇ, ਉਹਨੂੰ ਵਧੀਆ ਝਾੜੂ ਲਾ ਕੇ ਉਹਨੂੰ ਸਾਫ਼ ਕਰ ਲਾਂਗੇ ਤੇ ਆਪਣਾ ਪੰਜਾਬ ਜਿਹੜਾ ਦੁਬਾਰੇ ਰੰਗਲਾ ਪੰਜਾਬ ਬਣਨ 'ਚ ਕੋਈ ਬਹੁਤਾ ਟਾਈਮ ਨਹੀਂ ਲੱਗਣਾ। ਕੇਜਰੀਵਾਲ ਸਾਹਿਬ ਅੱਜ ਚਲੇ ਗਏ, ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਮੈਨੂੰ ਇੱਕ ਵਾਰੀ ਜਿਹੜੀ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਣਾ ਹੁੰਦਾ, ਮੈਨੂੰ ਉਹ ਵੀਡੀਓ ਜ਼ਰੂਰ ਭੇਜਿਆ ਕਰ, ਉਹਦੇ ਨਾਲ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਜੋਸ਼ ਹੈ। ਸੋ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਚੱਕ ਦਿਓ। ਪਿੱਪਲ ਦਿਆ ਪੱਤਿਆ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਜਨਾਬ, ਰੁੱਤ ਨਵਿਆਂ ਦੀ ਆਈ ਐ। ਥੋੜਾ ਹੋਰ ਉੱਚੀ ਚੱਕ ਦਿਓ, ਇਨਕਲਾਬ ਇਨਕਲਾਬ। ਵੀਰੋ, ਆ ਗੰਨੇ ਦਾ ਜਿਹੜਾ ਰੇਟ ਹੈ, ਕਿਉਂਕਿ ਇੱਥੇ ਮਿੱਲਾਂ ਵੀ ਨੇ, ਇੱਧਰ ਇਲਾਕਾ ਗੰਨਾ ਬੀਜਦਾ, ਗੰਨਾ ਤਾਂ ਸਾਡੇ ਧੂਰੀ ਵੀ ਮਿੱਲ ਹੈ। ਸੋ ਉਹਨਾਂ ਮਿੱਲਾਂ ਦੇ ਜਿਹੜੇ ਪੈਸੇ ਰਹਿੰਦੇ ਸੀ, ਸਭ ਤੋਂ ਪਹਿਲਾਂ ਅਸੀਂ ਆ ਕੇ ਸ਼ੂਗਰ ਫੈਡ ਨੂੰ ਇਹ ਕਿਹਾ ਕਿ ਕਿ ਜਿਹੜਾ ਕਿਸਾਨ ਦਾ ਗੰਨੇ ਦਾ ਪੈਸਾ ਜਿਹੜਾ ਉਹ ਮਿਲਣਾ ਚਾਹੀਦਾ, ਜਲਦੀ ਮਿਲਣਾ ਚਾਹੀਦਾ, ਕਿਉਂਕਿ ਫਸਲ ਇੱਕੋ ਹੀ ਹੈ, ਸਾਰਾ ਸਾਲ ਉਹ ਫਸਲ ਲੈਂਦੀ ਹੈ ਤਾਂ ਕੁਝ ਹੋਰ ਤਾਂ ਬਦਲਵੀਂ ਫਸਲ ਬੀਜ ਨਹੀਂ ਸਕਦਾ। ਇੱਕ ਇੱਕ ਰੁਪਈਆ ਗੰਨੇ ਦਾ ਜਿਹੜਾ ਉਹ ਤੁਹਾਨੂੰ ਮਿਲੂਗਾ। ਮੰਡੀਆਂ ਦਾ ਕੋਈ ਪੈਸਾ, ਹਾਲਾਂਕਿ ਸੈਂਟਰ ਨੇ ਪਚਵੰਜਾ ਸੌ ਕਰੋੜ ਰੁਪਈਆ ਰੋਕ ਰੱਖਿਆ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ, ਪਰ ਕੋਈ ਗੱਲ ਨਹੀਂ, ਅਸੀਂ ਪੰਜਾਬ ਨੂੰ ਆਪਦੇ ਪੈਰਾਂ ਸਿਰ ਖੜਾ ਕਰਾਂਗੇ। ਅਸੀਂ ਸਭ ਤੋਂ ਦੇਸ਼ ਦੇ ਵਿੱਚ ਇਸ ਵਕਤ ਸਭ ਤੋਂ ਵੱਧ ਭਾਅ ਜਿਹੜਾ ਗੰਨੇ ਦਾ ਆਪਣੇ ਪੰਜਾਬ ਦੇ ਵਿੱਚ ਹੈ। ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਦੋਂ ਵੀ ਕਿਤੇ ਕੋਸ਼ਿਸ਼ ਹੋਈ, ਜਦੋਂ ਵੀ ਕਿਤੇ ਖੜਨ ਦਾ ਮੌਕਾ ਮਿਲਿਆ, ਮੈਂ ਅੰਨਦਾਤੇ ਨਾਲ ਖੜਾਂ, ਕਿਉਂਕਿ ਅੰਨਦਾਤਾ ਜੇ ਕਿਸਾਨ ਦੇ ਜੇਬ 'ਚ ਚਾਰ ਪੈਸੇ ਹੋਣਗੇ ਤਾਂ ਟਾਂਡੇ ਦੇ ਬਾਜ਼ਾਰਾਂ 'ਚ ਰੌਣਕਾਂ ਹੋਊਗੀ, ਨਹੀਂ ਬਾਜ਼ਾਰਾਂ 'ਚ ਰੌਣਕਾਂ ਉੱਡ ਜਾਣਗੀਆਂ। ਟਾਂਡੇ ਦੇ ਬਾਜ਼ਾਰਾਂ 'ਚ ਰੌਣਕਾਂ ਹੋਣਗੀਆਂ ਤਾਂ ਦੁਕਾਨਦਾਰੀ ਵਧੂਗੀ, ਤਾਂ ਉਹਦੇ ਨਾਲ ਸਰਕਲ ਚੱਲੂਗਾ। ਇਹ ਪੂਰਾ ਸਰਕਲ ਹੈ ਵੀਰੋ, ਕੱਲੇ ਕੱਲੀ ਚੀਜ਼ ਦਾ ਹਿਸਾਬ ਲਾਈ ਬੈਠਾ। ਆਪ ਕਿਸੇ ਆਪ ਤਾਂ ਮੈਂ ਕੁਝ ਖਾਣਾ ਨਹੀਂ, ਪਰ ਇਹਨਾਂ ਵਾਲੇ ਮੈਂ ਛੱਡਣੇ ਨਹੀਂ ਜਿਹੜੇ ਇਹਨਾਂ ਨੇ ਖਾ ਲਏ, ਕਿਉਂਕਿ ਇਹ ਪਹਾੜਾਂ 'ਚ ਬੜੇ ਵੱਡੇ ਵੱਡੇ ਹੋਟਲ ਬਣਾਈ ਬੈਠੇ ਆ। ਤੁਸੀਂ ਦੇਖਦੇ ਜਾਓ, ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਜਿਹੜਾ ਇਹਨਾਂ ਨੇ ਜਿਹੜੇ ਇਹਨਾਂ ਨੇ ਗੰਦ ਪਾਇਆ, ਜਿਹੜਾ ਇਹਨਾਂ ਨੇ ਲੁੱਟ ਮਚਾਈ ਹੈ, ਉਹਦਾ ਇੱਕ ਇੱਕ ਰੁਪਈਏ ਦਾ ਹਿਸਾਬ ਕਰਾਂਗੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਹੋਰ ਲਾ ਦਿਓ, ਬੋਲੇ ਸੋ ਨਿਹਾਲ, ਇਨਕਲਾਬ।